ਗੱਲ ਸੁਣਾਵਾਂ, ਕੌੜੀ ਆ, ਝੱਲ ਲਿਓ, ਲੱਗਣੀ ਜੇ ਬਹੁਤਿਆਂ ਨੂੰ। ਅਬਦਾਲੀ ਨੇ ਜੱਸਾ ਸਿੰਘ ਆਹਲੂਵਾਲੀਏ ਨੂੰ ਚਿੱਠੀ ਲਿਖੀ। ਜੱਸਾ ਸਿੰਘ ਆਹਲੂਵਾਲੀਏ ਨੂੰ ਅਬਦਾਲੀ ਨੇ ਪਤਾ ਕੀ ਕਹਿੰਦਾ? ਉਹ ਕਹਿੰਦਾ ਵੀ ਮੇਰੇ ਨਾਲ ਸਮਝੌਤਾ ਕਰ ਲੋ, ਮੇਰੇ ਨਾਲ ਮਿਲ ਕੇ ਰਹੋ ਤੇ ਲਾਹੌਰ ਫ੍ਰੀ ਲੈ ਲਓ, ਲਾਹੌਰ ਫ੍ਰੀ ਲੈ ਲਓ ਤੇ ਰਹੋ ਮੇਰੇ ਨਾਲ ਰਲ ਕੇ। ਤੇ ਜੱਸਾ ਸਿੰਘ ਆਹਲੂਵਾਲੀਏ ਦਾ ਜਵਾਬ ਪਤਾ ਕੀ? ਅਬਦਾਲੀ, ਲਾਹੌਰ ਤੇਰੇ ਪਿਓ ਦਾ ਨਹੀਂ ਆ, ਜਦਣ ਜੋਸ਼ ਚੜਿਆ ਤੇ ਜੁੱਤੀ ਦੇ ਜ਼ੋਰ ਨਾਲ ਲਾਹੌਰ ਲੈ ਕੇ ਵਿਖਾਵਾਂਗੇ ਤੇਰੇ ਕੋ। ਤੁਸੀਂ ਉਹ ਕੌਮ ਹੋ ਜਿਨ੍ਹਾਂ ਨੇ ਫ੍ਰੀ ਫੰਡ 'ਚ ਮਿਲਦਾ ਕਦੀ ਲਾਹੌਰ ਨਹੀਂ ਸੀ ਲਿਆ। ਅੱਜ ਫ੍ਰੀ ਦੀ ਕਣਕ, ਫ੍ਰੀ ਦਾ ਆਟਾ, ਫ੍ਰੀ ਦੀ ਬੱਤੀ, ਫ੍ਰੀ ਦੀ ਦਾਲ ਸਾਡੀ ਕੌਮ ਦਾ ਭੱਠਾ ਬਹਾ ਕੇ ਗਈ।